ਬਾਹਰ ਕੀ ਹੈ? ਇਹੋ ਹੀ ਗੱਲ ਪੁੱਛਣਾ ਹੈ ਨਾ।
ਹਾਂਜੀ ਬਾਬਾ, ਘਰ ਬਾਰੇ ਵੀ ਪੁੱਛਣਾ।
ਘਰ ਬਾਰੇ ਵੀ ਦੱਸਾਂਗੇ, ਪਰ ਮੇਨ ਤੁਹਾਡਾ ਮੁੱਢ ਤਾਂ ਆਹ ਹੀ ਆ ਨਾ।
ਮੇਨ ਮੁੱਦਾ ਇਹੀ ਹੈ ਬਾਬਾ।
ਸਵਾਲ ਤੁਹਾਡਾ ਆਹ ਹੀ।
ਹਾਂਜੀ।
ਘਰ ਭਾਰੀ ਸੰਭਾਲੀ ਬੈਠੇ ਆ ਨਾ, ਪੰਗਾ ਆਹ ਸਿਆਪਾ ਜੀ।
ਇਹੀ ਬਾਬਾ, ਬਿਜਲੀ ਢੁੰਡੀ ਇਹੀ ਹੈ।
ਐਵੇਂ ਆ ਨਾ।
ਹਾਂ।
ਗੱਦੀ ਸੰਭਾਲੀ ਬੈਠੇ ਤਿੰਨ ਘਰ। ਉਹ ਆਂਹਦਾ ਰੂਪਾ ਲੈ ਗਿਆ ਤੇ ਰੂਪਾ ਆਂਹਦਾ ਛਿੰਦਾ ਲੈ ਗਿਆ, ਛਿੰਦਾ ਆਂਹਦਾ ਬੋਗਾ ਲੈ ਗਿਆ। ਆਹੀ ਰੌਲਾ ਹੁੰਦਾ। ਹਾਏ ਗਏ। ਇੱਕ ਦੂਜੇ ਨੂੰ ਖਿੱਚੀ ਜਾਂਦੇ ਆ ਐਂ ਕਰਕੇ। ਸਮਝਿਆ ਨਾ ਮੇਰੀ ਗੱਲ? ਇੱਕ ਦੂਜੇ ਨੂੰ ਖਿੱਚੀ ਜਾਂਦੇ ਆ।
ਮੈਂ ਸਮਝ ਗਈ ਬਾਬਾ ਗੱਲ ਤੁਹਾਡੀ।
ਜਿਹੜੀ ਗੱਡੀ ਚੱਲਣ ਨਹੀਂ ਦਿੰਦੀ।
ਹਾਂਜੀ।
ਜਾਂ ਤਾਂ ਰਲ ਕੇ ਚਲਾਓ ਤੇ ਜਾਂ ਫਿਰ ਮੁਰਸ਼ਿਦ ਉੱਤੇ ਚੰਗਾ ਬਹਾਓ ਤੇ ਫੇਰ ਸਿਰੇ ਲਾਵੇ। ਬੋਲ ਸੱਚੇ ਦਰਬਾਰ। ਤਿੰਨ ਗੁਰੂ ਬਦਲ ਚੁੱਕਿਆ ਤੂੰ, ਬੋਲ ਸੱਚੇ ਦਰਬਾਰ।
ਹੁਣ ਬਾਬਾ ਪਹਿਲਾਂ ਉਹਨਾਂ ਰੱਖਿਆ ਹੀ ਨਹੀਂ ਵੀ ਅਸੀਂ ਤਾਂ ਕੋਈ ਟਿਕਾਣੇ ਨਹੀਂ ਛੱਡਿਆ।
ਤਿੰਨ ਗੁਰੂ ਬਣਾ ਚੁੱਕਿਆ ਤੂੰ, ਬਣਾਏ ਕਿ ਨਹੀਂ ਬਣਾਏ? ਹੈਂ? ਉਹਨਾਂ ਤੈਨੂੰ ਕੋਈ ਸਿਰ ਪੱਤੇ ਨਹੀਂ ਲਾਇਆ? ਹੈਂ? ਨਹੀਂ ਲਾਇਆ। ਕਿਹੜਾ ਕਿਹੜਾ ਬਣਾਇਆ ਸੀ? ਕਿਹੜਾ ਕਿਹੜਾ ਬਣਾਇਆ?
ਮੱਖਣ ਦੇਵੀ ਵਾਲੇ ਦਾ।
ਮੱਖਣ ਦੇਵੀ ਵਾਲੇ ਦਾ।
ਆਪਣੀ ਉਮਰ ਦਾ ਹੀ ਸੀ।
ਹਾਂ?
ਉਹਨਾਂ ਮੇਰਾ ਪਹੁੰਚ ਗਿਆ ਹੋਣਾ, ਉਹ ਆਪਣੀ ਉਮਰ ਦਾ, ਤੁਹਾਡੀ ਉਮਰ ਦਾ ਸੀ।
ਨਹੀਂ, ਮੇਰੇ ਕੋਲ ਤਾਂ ਨਹੀਂ ਆਇਆ।
ਮੱਖਣ ਸੀ ਖੁੰਡੇ ਵਾਲਾ।
ਇਸ ਗੱਲ ਨੂੰ ਬਾਬਾ ਹੋ ਗਈ 20-25 ਸਾਲ।
ਕਾਫੀ ਚਿਰ ਹੋ ਗਿਆ।
ਅੱਛਾ, ਇੱਕ ਆਹ ਦੇਵੀ ਵਾਲਾ ਜਿਹੜਾ।
ਅਰੇ 30 ਸਾਲ ਹੋ ਗਏ ਜੀ। ਹਾਂਜੀ।
ਤੇ ਦੂਜਾ ਕੌਣ ਸੀ?
ਉਹਦਾ ਜੀ ਬਾਬਾ ਜੀ ਤੁਰਦਾ ਫਿਰਦਾ ਹੀ ਕੋਈ ਸੀਗਾ, ਅੱਠ ਬੜੰਗਾ ਕੋਈ ਸੀਗਾ।
ਇੱਕ ਉਹ ਸੀ, ਤੀਜਾ ਕਿਹੜਾ ਸੀ?
ਤੀਜੇ ਦਾ ਬਾਬਾ ਜੀ ਹੁਣ ਕਈਆਂ ਕੋਲੇ ਗਿਆ, ਮੇਰੇ ਤਾਂ ਪੱਲੇ ਕੁਛ ਨਹੀਂ ਬਣਿਆ, ਗੁਰੂ ਬਣ ਕੇ ਖੜਦੇ ਰਹੇ ਆ। ਪਰ ਜਿਹੜਾ ਗੱਦੀ ਦਾ ਸਾਰਾ ਬੋਝ ਹੁਣ ਮੇਰੇ ਤੇ ਕਿਉਂ ਪੈ ਗਿਆ? ਮਤਲਬ
ਬਾਬਾ, ਉਹ ਨਾ ਗੱਦੀ ਰੱਖੀ ਆ, ਉਹ ਵੀ ਫਰਾਰ ਹੋਏ ਬੈਠੇ ਨਾ ਗੱਦੀ ਚੋਂ।
ਹਾਂਜੀ।
ਦੋਵੇਂ ਘਰ। ਗੱਦੀ ਸ਼ੁਰੂ ਤੋਂ ਪਹਿਲਾਂ ਸਟਾਰਟਿੰਗ ਤੇਰੇ ਤੋਂ ਹੀ ਹੋਈ।
ਹਾਂਜੀ, ਹਾਂਜੀ।
ਤੇ ਤੇਰੇ ਤੇ ਹੀ ਐਂਡ ਹੋਣੀ। ਸਟਾਰਟਿੰਗ ਤੇਰੇ ਤੋਂ ਹੋਈ ਆ। ਮੈਨੂੰ ਇਹ ਦੱਸੀਂ, ਆ ਜਿਹੜਾ ਸੰਤ ਆਉਂਦਾ, ਇਹ ਕੌਣ ਆ? ਇਹਨੂੰ ਮੰਨਦੇ ਸਾਧ ਨੂੰ?
ਬਾਬਾ, ਸਾਧ ਨੂੰ ਤਾਂ ਮੰਨਦਾ, ਪਰ ਇਹ ਸਾਧ ਸਾਡੇ ਨਾਲ ਮੰਨਿਆ ਨਹੀਂ ਤੇ ਨਾ ਹੀ ਕੋਈ ਮਨਾ ਸਕਿਆ।
ਇਹ ਸਾਧ ਜੱਬ ਪਾਈ ਬੈਠਾ ਸਾਰਾ।
ਹਾਂ।
ਇਹ ਸਾਧ ਫਾਲਾ ਮਾਰ ਕੇ ਭਜਾ ਦਿੰਦਾ। ਤੇ ਕਰਾ ਕਲਕੱਤੇ ਵਾਲੀ ਮਾਂ। ਗੱਦੀਆਂ ਦੋ ਚੱਲਦੀਆਂ, ਇਹਨੂੰ ਕਾਲੇ ਇਲਮ ਚ ਮੰਨਦਾ?
ਕਾਲੇ ਜੀ ਹੋਈ। ਸਾਰੇ ਕਾਲੇ ਜੀ ਮੰਨਦੇ, ਆਪਣੀ ਵੀ ਕਾਲੇ ਜੀ। ਤਿੰਨੇ ਕਾਲੇ ਜੀ ਚੱਲਦੇ।
ਤਿੰਨੇ ਕਿਹੜੇ?
ਤਿੰਨੇ ਮਤਲਬ ਵੀ ਤਿੰਨ ਥਾਈਂ ਹੋਈਆਂ ਪਈਆਂ। ਤੇ ਕਾਲੇ ਜੀ ਚੱਲਦੇ ਆ ਜੀ, ਕਾਲੇ ਜੀ।
ਵੇਖੋ ਜੀ, ਤੁਹਾਡੇ ਲੱਖ ਦਾ ਤੇ ਪੀਰ ਸਰਕਾਰ ਦਾ, ਕੋਟਲੇ ਸਰਕਾਰ ਦਾ, 11ਵੀਂ ਸਰਕਾਰ ਦਾ, ਨੂਰੀ ਚ ਚੱਲੂਗਾ, ਕਾਲਾ ਕਾਲੇ ਚ ਚੱਲੂਗਾ।
ਹਾਂਜੀ। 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 ਹਾਂਜੀ।
ਆਹ ਤੁਹਾਡਾ ਡਬਲੂ ਵੀ ਜੂਗਾ ਵਿੱਚ। ਇਹ ਅਲੱਗ ਅਲੱਗ ਕਰਨਾ ਪਊ, ਬੋਲ ਸੱਚੇ ਦਰਬਾਰ। ਜਿਹੜਾ ਇਹ ਸਾਰੇ ਕਾਲੇ ਚ ਚੱਲਦਾ।
ਹਾਂਜੀ।
ਸਮਝਿਆ ਮੇਰੀ ਗੱਲ?
ਮੈਨੂੰ ਦੱਸੀ, ਕਾਲੇ ਕਲੂਏ ਨੂੰ ਮੰਨਦੇ ਆ?
ਨਹੀਂ ਅਸੀਂ
ਕੁੜੀਏ ਨੂੰ।
ਦੱਸਿਆ ਨਹੀਂ ਬਾਬਾ ਕਿਸੇ ਨੇ, ਰਾਹ ਹੀ ਨਹੀਂ ਦੱਸਿਆ।
ਬਾਬਾ ਗੱਦੀ ਜਦੋਂ ਪਤਾ ਹੀ ਮੈਨੂੰ ਤਾਂ ਆਉਂਦੇ, ਮੈਨੂੰ ਤਾਂ ਦੱਸਿਆ ਨਹੀਂ ਕੀ ਆਉਂਦਾ ਬਲਾ ਕੀ ਨਹੀਂ ਆਉਂਦੀ, ਕਿਹੜਾ ਪੀਰ ਆਉਂਦਾ ਕਿਹੜਾ ਨਹੀਂ, ਸਾਨੂੰ ਤਾਂ ਕੂੜੇ ਦਾ ਪਤਾ ਲੱਗਦਾ ਜੀ।
ਹਾਂ, ਕੋਈ ਦੱਸਿਆ ਨਹੀਂ ਕਿਸੇ ਨੇ।
ਹੈਂ?
ਕੋਟ ਜਿੰਨਾ ਕਿ ਸਾਨੂੰ ਪਤਾ ਉਹਨਾਂ ਕੁ ਪਤਾ, ਸਾਨੂੰ ਤਾਂ ਕਹਿੰਦੇ ਦੱਸਿਆ ਨਹੀਂ ਵੀ ਆਹ ਕੁਛ ਹੁੰਦਾ।
ਜਿੰਨਾ ਕੁ ਸਾਨੂੰ ਪਤਾ ਓਨੀ ਕੁ ਅਸੀਂ ਸੇਵਾ ਕਰੀ ਜਾਂਦੇ ਹਾਂ। ਨਹੀਂ, ਜਿੰਨਾ ਕੁ ਸਾਨੂੰ ਪਤਾ ਓਨੀ ਕੁ ਸੇਵਾ ਕਰੀ ਜਾਂਦੇ ਹਾਂ।
ਨਹੀਂ, ਸੇਵਾ ਤਾਂ ਪੁੱਤ ਕਰੀ ਜਾਂਦੇ ਆ,
ਹਾਂਜੀ
ਹਾਂਜੀ।
ਪਰ ਜਿਹੜੇ ਮਨਾਏ ਸੀ ਗੁਰੂ ਤੇਰੇ ਘਰੇ ਜਾ ਜਾ ਕੇ ਬਹਿੰਦੇ ਰਹੇ ਆ, ਝੂਠਾਂ ਪਾਉਂਦੇ ਰਹੇ ਆ, ਤੇ ਉਹਨਾਂ ਨੂੰ ਬਾਬੇ ਨੇ ਕੁਝ ਦੱਸਿਆ ਨਹੀਂ ਵਾਹਿਗੁਰੂ ਨੇ?
ਹਾਂਜੀ।
ਉਹ ਬਾਬਾ ਜੀ, ਤੁਸੀਂ ਹੁਣ ਗੱਲ ਸੁਣੋ ਮੇਰੀ ਵੀ ਜਿਵੇਂ ਹੁਣ ਬਾਈ ਜੀ ਇੱਥੇ ਪੌਣ ਭਰਦੇ ਸੀਗੇ, ਤੁਸੀਂ ਜਾ ਵੜੇ ਦੋਨੇ ਜਣੇ, ਉਹ ਗੁਰੂ ਚੇਲਾ ਆਪ ਹੀ ਲੜ ਪਏ ਦੋਨੇ ਉੱਥੇ ਹੀ,
ਗੁਰੂ ਚੇਲੇ ਲੜ ਪਏ ਜੀ।
ਕਿਉਂ?
ਉਹ ਗੁਰੂ ਮੈਂ ਪਹਿਲਾਂ ਗੁਰੂ ਕੋਲੇ ਜਾਣਾ ਜੀ, ਜਿਹੜਾ ਗੁਰੂ ਦਾ ਚੇਲਾ ਸੀਗਾ ਉਹ ਆਖੇ ਮੇਰੇ ਕੋਲੇ ਆਉਣਾ, ਉਹ ਅੰਦਰ ਆਪਦਾ ਹਿਸਾਬ ਕਿਤਾਬ ਕਰੀ, ਉਹ ਆਪਦਾ ਕਰੀ ਗਿਆ।
ਪਤਾ ਨਹੀਂ ਕਿਹੜੀ ਗੱਲ ਆ।
ਬਸ ਉਹਨਾਂ ਨੇ ਆਪਸ ਵਿੱਚ ਉਹਨਾਂ ਨੇ ਮਤਲਬ
ਬਸ ਇੱਥੋਂ ਹੀ ਸਾਡਾ ਵੀ ਅੰਡਾ ਝਗੜਾ ਪੈ ਗਿਆ।
ਜੈ ਲੱਖਾਂ ਦਾ ਦਾਤਾ ਲਾਲਾ ਦੀ ਸਰਕਾਰ ਕਹਿੰਦਾ ਸਾਡੀ ਕਰ ਨੂਰੀ ਸੇਵਾ, ਸਾਧ ਕਾਲਕਾ ਤੇ ਕੁੜੀਆ ਵੀ ਲੈ ਕੇ ਖੜ ਗਿਆ।
ਗੁਰੂ ਚੇਲੇ
ਕੁੜੀ ਦਾ ਤੁਸੀਂ ਦਿੱਤਾ ਹੀ ਕੁਛ ਨਹੀਂ ਅਜੇ ਤੱਕ।
ਨਹੀਂ ਦਿੱਤਾ।
ਨਹੀਂ ਦਿੱਤਾ ਬਾਬਾ, ਪਤਾ ਹੀ ਨਹੀਂ ਸਾਨੂੰ, ਦੱਸਿਆ ਹੀ ਨਹੀਂ ਕਿਸੇ ਨੇ।
ਕੁੜੀਆ ਤੁਹਾਡੀ ਗੱਦੀ ਚੱਲਦਾ,
ਹਾਂਜੀ ਹਾਂਜੀ।
ਠੀਕ ਹੈ ਜੀ।
ਕਿਹੜੀ ਕੁੜੀ ਨੂੰ? ਜੇ ਤੁਹਾਡਾ ਬੁੜਾ ਗੱਦੀ ਕਰਦਾ ਸੀ, ਤੁਹਾਡਾ ਦਾਦਾ ਕਰਦਾ ਸੀ,
ਮਰਤਾਇਆ ਸੀ।
ਇਹਨਾਂ ਦਾ ਤਾਇਆ ਸੀ ਜੀ,
ਛਤਰਾ ਲਾਉਂਦਾ ਸੀ ਕਾਲਾ ਜਾਂ ਦੂਜਾ ਛਤਰਾ?
ਉਹਦਾ ਵੀ ਬਾਬਾ ਜੀ ਪਤਾ ਹੀ ਨਹੀਂ। ਇਹ ਤਾਂ ਛੋਟੇ ਛੋਟੇ ਸੀਗੇ ਜਦੋਂ, ਉਹ ਤਾਂ ਬਠਿੰਡੇ ਰਹਿਣ ਲੱਗ ਗਿਆ ਜਾ ਕੇ।
ਇੱਥੇ ਤਾਂ ਬਾਬਾ ਜੀ ਥੋੜਾ ਹੀ ਕੰਮ ਸੀਗਾ ਚੱਕ ਤਾਂ, ਬਠਿੰਡੇ ਜਾ ਕੇ ਉਹਨੇ ਜ਼ਿਆਦਾ ਕੰਮ ਵਧਾਇਆ ਥੋੜਾ ਜਿਹਾ।
ਹਾਂ, ਆ ਜਾ।
ਇੱਥੇ ਤਾਂ ਛੋਟਾ ਹੀ ਸੀ ਪ੍ਰੋਗਰਾਮ, ਬਠਿੰਡੇ ਜਾ ਕੇ ਉਹਨਾਂ ਦੀ ਚੜ੍ਹਾਈ ਹੋ ਗਈ। ਬਠਿੰਡੇ ਜਾ ਕੇ ਸਾਨੂੰ ਤਾਂ ਪਤਾ ਲੱਗਿਆ ਵੀ ਇਹ ਗੱਦੀ ਬਾਰੇ ਆਇਆ ਪਿਆ।
ਉਹ ਬਠਿੰਡੇ ਰਹਿੰਦਾ ਸੀ, ਉਹਨਾਂ ਨੂੰ ਕੋਈ ਪਤਾ ਨਹੀਂ ਵੀ ਕਿਹਦਾ ਕੁਛ ਦਿੰਦਾ ਸੀ ਕਿਹਦਾ ਨਹੀਂ।
ਤੁਹਾਡੀ ਗੱਦੀ ਦੇ ਵਿੱਚ ਬਾਬਾ ਕੁੜੀਆ ਚੱਲਦਾ ਕਾਲੇ ਇਲਮ ਚ।
ਅੱਛਾ ਜੀ, ਠੀਕ ਹੈ ਜੀ।
ਕੁੜੀਏ ਨੂੰ ਮੰਨਣਾ ਪਊਗਾ, ਕਹਿ ਰਹਿਮਤਾਂ ਹੋ ਜਾਣਗੀਆਂ, ਬੇੜਾ ਪਾਰ ਹੋ।
ਹਾਂਜੀ
ਅਜੇ ਤੱਕ ਤੁਸੀਂ ਕੁੜੀਏ ਦਾ ਕੁਝ ਲਵਾਇਆ ਨਹੀਂ, ਉਹਨੇ ਤੁਹਾਡੀ ਗੱਦੀ ਨਹੀਂ ਬਦਲ ਦਿੱਤੀ।
ਹਾਂਜੀ
ਦਿੱਤਾ ਹੀ ਨਹੀਂ, ਦੱਸਿਆ ਨਹੀਂ ਬਾਬਾ ਕਿਸੇ ਨੇ। ਫਿਰ ਹਾਂ ਗੱਲ ਤਾਂ ਸਾਨੂੰ ਅੱਜ ਤੱਕ ਕਿਸੇ ਨੇ ਦੱਸੀ ਨਹੀਂ।
ਹੂੰ
ਹਾਂ ਗੱਲ ਤਾਂ ਸਾਨੂੰ ਅੱਜ ਤੱਕ ਕਿਸੇ ਨੇ ਦੱਸੀ ਨਹੀਂ ਵੀ
ਕਾਲੇ ਇਲਮ ਚ ਕੁੜੀਆ ਚੱਲਦਾ, ਕੁੜੀਆ,
ਹਾਂਜੀ
ਠੀਕ ਹੈ ਜੀ।
ਠੀਕ ਆ ਨਾ? ਕਾਲੇ ਚੱਲੀ ਬਾਬਾ। ਕਾਲੇ ਇਲਮ ਦੇ ਵਿੱਚ ਕੁੜੀਆ ਪੀਰ ਚੱਲਦਾ ਤੁਹਾਡੀ ਗੱਦੀ ਦੇ ਵਿੱਚ, ਮੁੱਢ ਦੇ ਵਿੱਚ ਮਾਂ ਕਾਲਕਾਂ ਚੱਲਦੀ ਆ, ਬਾਬਾ ਭੈਰੋ ਕਾਲ ਚੱਲਦਾ, ਇਹ ਬਾਬਾ ਸਾਧ ਚੱਲਦਾ ਕਾਲੇ ਇਲਮ ਦੇ ਵਿੱਚ।
ਹਾਂਜੀ ਹਾਂਜੀ
ਸਮਝੇ ਮੇਰੇ? ਇਹਨਾਂ ਨੂੰ ਕਾਲੇ ਇਲਮ 'ਚ ਇਹਨਾਂ ਨੂੰ ਮੰਨਣਾ ਪਊਗਾ।
ਹਾਂਜੀ।
ਤੇ ਜਾਂ ਪੌਂ 12 ਨੌਵੇਂ ਦਿਆ ਪਰ ਇਸ ਬੰਦੇ ਨੇ, ਕੁੜੀਏ ਨੇ ਤੁਹਾਡੇ ਘਰ ਦਾ ਨੁਕਸਾਨ ਬਹੁਤ ਕੀਤਾ, ਬਹੁਤ ਸੱਚੇ ਦਰਬਾਰ
ਪੁਆਇੰਟ ਤਾਂ ਹੋ ਗਿਆ ਜੀ, ਹੁਣ ਇੱਥੇ ਜੇ ਤੁਸੀਂ ਦੱਸ ਦਿਓ ਮੈਨੂੰ ਕਿਉਂ ਹੋ ਗਿਆ।
ਬਰਬਾਦੀ ਕਰਤੀ। ਇਹ ਤਾਂ ਗੱਲ ਕੋਈ ਮਾੜਾ ਮੋਟਾ ਪੀਰਾਂ ਦਾ ਅੰਨ ਪਾਣੀ ਲਵਾਈ ਜਾਂਦਾ, ਇਹ ਉਹ ਤੈਨੂੰ ਸਿਰਾ ਬੰਨੇ ਲਾਈ ਜਾਂਦੇ ਸੀ।
ਹਾਂਜੀ ਹਾਂਜੀ ਹਾਂਜੀ।
ਸਮਝੇ ਮੇਰੀ ਗੱਲ?
ਮੇਰਾ ਤਾਂ ਐਂਡ ਹੀ ਕਰਤਾ ਜੀ, ਮੇਰਾ ਤਾਂ ਹੀ ਇਸ ਚੀਜ਼ ਨੂੰ
ਕੁੜੀਏ ਦਾ ਅਜੇ ਤੱਕ ਤੇਰੇ ਘਰੇ ਘਰੇ ਕੋਈ ਸੁੱਖ ਨਹੀਂ ਲਵਾਈ ਕਿਸੇ ਨੇ, ਕੋਈ ਬਾਜ਼ਾਰੀ ਨਹੀਂ ਲਾਈ। ਇਲਮ ਦੇ ਵਿੱਚ ਇਹ ਚੱਲਦਾ ਕੁੜੀਆ ਵੀਰ।
ਨਹੀਂ ਦਿੱਤਾ ਬਾਬਾ, ਨਹੀਂ ਦਿੱਤਾ ਹੋਇਆ ਕੋਈ ਨਹੀਂ।
ਠੀਕ ਆ ਨਾ? ਕੁੜੀਏ ਨੂੰ ਮੰਨ ਲਾ, ਸੇਵਾ ਕਰ ਲਾ, ਇਹ ਰੌਲਾ, ਇਹੋ ਗੱਲ ਆ, ਇਹੋ ਬਾਤ ਆ, ਇਹੋ ਗੱਦੀ ਜੈ ਜੈਕਾਰ ਕਰਾਊ।
ਬਾਬਾ ਇੱਕ ਤੁਸੀਂ ਮੇਰੇ ਨੀ ਨਿਗਾਹ ਮਾਰੋ ਵੀ ਮੈਨੂੰ ਚੱਕਰ ਕੀ ਚੱਕਰ।
ਤੇ ਮਾਤਾ ਸ਼ਾਮਪੁਰ ਮੋਹਣੀ ਲੱਗੀ ਆ, ਬਹੁਤ ਪੁਰਾਣੀ, ਬਹੁਤ ਸੱਚੇ ਦਰਬਾਰ ਕੀ।
ਠੀਕ ਹੈ।
ਤੇਰੇ ਸਾਰੇ ਸਰੀਰ ਨਹੁੰਆਂ ਤੋਂ ਲੈ ਕੇ ਸਿਰ ਤੱਕ ਜਿਵੇਂ ਬਾਬੇ ਨੇ ਦੱਸਿਆ ਪੀੜਾਂ ਪੈਂਦੀਆਂ, ਤੈਨੂੰ ਘਬਰਾਹਟ ਪੈਂਦਾ, ਤੇਰੇ ਦਰਦ ਹੋਣ ਲੱਗ ਪੈਂਦੀ ਆ।
ਹਾਂ ਬਾਬਾ ਸਹੀ ਗੱਲ ਆ, ਮੈਂ ਸਹੀ ਗੱਲ। ਹਾਂਜੀ।
ਠੀਕ ਆ?
ਹਾਂਜੀ।
ਕਦੇ ਕਦੇ ਤੇਰੀ ਵੱਖੀ ਫੜੀ ਜਾਂਦੀ ਆ, ਬੋਲ ਸੱਚੇ ਦਰਬਾਰ ਕੀ ਹੈ। ਕਦੇ ਕਦੇ ਇਹੋ ਜਿਹਾ ਭਾਣਾ ਬਣਦਾ, ਸਭ ਤੋਂ ਪਹਿਲਾਂ ਜਦੋਂ ਸ਼ੁਰੂ ਬਿਮਾਰ ਹੋਈ ਆ, ਤੇਰੇ ਨਲਾਂ ਦੇ ਵਿੱਚ ਦਰਦ ਹੋਣੀ ਸ਼ੁਰੂ ਹੋਈ ਸੀ, ਬੋਲ ਸੱਚੇ ਦਰਬਾਰ।
ਹੁਣ ਵੀ ਹੁੰਦੀ ਬਾਬਾ ਮਾੜੀ ਮਾੜੀ।
ਸਮਝੇ ਨਾ ਮੈਨੂੰ? ਕਈ ਵਾਰੀ ਤੂੰ ਬਾਥਰੂਮ ਜਾਂਦੀ ਆ, ਕਈ ਵਾਰੀ ਪਿਸ਼ਾਬ ਨਹੀਂ ਆਉਂਦਾ, ਬੋਲ ਸੱਚੇ ਦਰਬਾਰ। ਕਿੰਨਾ ਕਿੰਨਾ ਚਿਰ ਬਹਿ ਕੇ ਮੁੜ ਆਉਣੀ ਭੈਣੇ ਤੂੰ, ਹੁੰਦਾ ਜਾਂ ਨਹੀਂ ਹੁੰਦਾ?
ਇਹ ਬਹੁਤ ਟਾਈਮ ਦੀ ਗੱਲ ਆ ਬਾਬਾ, ਬਹੁਤ ਟਾਈਮ ਦੀ ਗੱਲ ਆ।
ਹਾਂ ਤੇ ਜਾਂ ਨਾ, ਬੋਲ ਸੱਚੇ ਦਰਬਾਰ ਕੀ ਹੈ।
ਨਹੀਂ ਬਾਬਾ ਪਹਿਲਾਂ ਹੁੰਦਾ ਹੀ ਹੁਣ ਨਹੀਂ ਆਉਂਦਾ।
ਆਹ ਕਹਿ ਸਾਰਾ। ਇੱਕ ਕੱਚੀ ਜਨਾਨੀ ਆ, ਸੂਤਕ ਦੇ ਵਿੱਚ ਇਹਦੀ ਮੌਤ ਹੋਈ ਆ, ਇਹ ਤੈਨੂੰ ਚਿੰਬੜੀ ਆ। ਇਹਨੂੰ ਕਈ ਵਾਰੀ ਆਪਣੇ ਆਪ ਬਾਸ਼ਨਾ ਆਉਂਦੀ ਆ, ਜਿਵੇਂ ਸੂਤਕ ਦੀ ਬਾਸ਼ਨਾ ਆਉਂਦੀ ਹੈ, ਬੋਲ ਸੱਚੇ ਦਰਬਾਰ। ਆਪਣੇ ਆਪ ਸਰੀਰ ਦੇ ਵਿੱਚੋਂ ਮੁਸ਼ਕ ਆਉਣ ਲੱਗ ਜਾਂਦਾ ਆਉਂਦਾ ਜਾਂ ਨਹੀਂ ਆਉਂਦਾ ਭੈਣੇ, ਹਾਂ ਜਾਂ ਨਾ? ਮੇਰੇ ਕੋਲ ਗੱਲਾਂ ਦੋ ਹੀ ਆ।
ਬਾਬਾ ਮੰਨਦੀ ਆ ਗੱਲ, ਪਰ ਮੈਂ ਇਹੋ ਜਿਹਾ ਕਦੇ ਸੋਚਿਆ ਨਹੀਂ। ਮੈਂ ਤਾਂ ਕਹਿੰਦੀ ਵੀ ਗਰਮੀ ਕਰਕੇ ਮੁੜ ਕੇ ਮੁੜ ਕੇ ਸਮੈਲ ਆਈ ਜਾਂਦੀ, ਮੈਂ ਇਹੋ ਜਿਹਾ ਇਸ ਤਰ੍ਹਾਂ ਧਿਆਨ ਨਹੀਂ ਦਿੱਤਾ।
ਸਮਝੀ ਮੇਰੀ ਗੱਲ?
ਹਾਂਜੀ।
ਬਾਬੇ ਘੋਰੀ ਦਾ ਇੰਨਾ ਰੌਲਾ ਤੇਰੇ ਤੇ, ਘੋਰੀ ਕਈ ਵਾਰੀ ਕਬਜੀ ਦਾ ਬਹਾਨਾ ਬਣ ਜਾਂਦਾ, ਬੋਲ ਸੱਚੇ ਦਾ। ਬਣਦਾ ਜਾਂ ਨਾ ਬਣਦਾ?
ਠੀਕ ਆ ਬਾਬਾ।
ਬਣਦਾ ਤੇ ਹਾਂ, ਨਹੀਂ ਤੇ ਨਾ।
ਬਣਦਾ ਬਣਦਾ ਬਾਬਾ।
ਹੱਕ ਚੱਲੀ ਸਾਰਾ। ਸੁਪਨੇ ਮਾਤਰ ਤੈਨੂੰ ਕਈ ਵਾਰੀ ਬੰਦੇ ਦੇ ਭੁਲੇਖੇ ਜਾਂ ਤੇਰੇ ਭਰਾ ਦੇ ਭੁਲੇਖੇ ਕੋਈ ਬੰਦਾ ਦਿਸਦਾ
ਨਹੀਂ ਬਾਬਾ ਇਹ ਗੱਲ ਨਹੀਂ।
ਨਹੀਂ ਦਿਸਿਆ, ਸੁਪਨੇ ਮਾਤਰ ਨਹੀਂ ਦਿਸਿਆ।
ਨਾ। ਨਹੀਂ ਨਹੀਂ।
ਇੱਕ ਪ੍ਰੇਤ ਬੰਦਾ ਨੌਜਵਾਨ ਚੜ੍ਹਦੀ ਮਾਲੀ ਦੀ ਮੌਤ ਹੋ ਗਈ, ਬੋਲ ਸੱਚੇ ਦਰਬਾਰ। ਸਮਝਿਆ ਮੇਰੀ ਗੱਲ? ਇੱਕ ਇਹ ਪ੍ਰੇਤ ਆ ਤੁਹਾਡੇ ਘਰ 'ਚ,
ਬਾਬਾ ਮੌਤ ਤਾਂ ਹੁੰਦੀ ਆ, ਬਹੁਤ ਮਰੇ ਆ ਸਾਡੇ ਘਰਾਂ ਦੇ ਵਿੱਚ, ਕੋਈ ਮਾੜੀ ਜਿਹੀ ਨਿਸ਼ਾਨੀ ਹੋਵੇ ਨਾ ਤਾਂ ਪਤਾ ਲੱਗਦਾ।
ਇਹ ਤੇ ਨਿਸ਼ਾਨੀ ਦੇ ਦੇ ਬਾਬਾ, ਨਿਸ਼ਾਨੀ ਦੇ ਦੇ ਕੌਣ ਬੰਦਾ। ਇਸ ਇਨਸਾਨ ਦਾ ਤੁਹਾਡੇ ਖੂਨ ਦਾ ਸੰਬੰਧ ਆ, ਬਹੁਤ ਸੱਚੇ ਦਰਬਾਰ। ਲੱਗੀ ਸਮਝ ਕਿ ਨਹੀਂ ਲੱਗੀ?
ਠੀਕ ਆ ਬਾਬਾ, ਹੈਗਾ ਹੈਗਾ।
ਤੁਹਾਡਾ ਆਪ ਦਾ, ਬਗਾਨਾ ਨਹੀਂ ਕੋਈ, ਆਂਢੀਆਂ ਗੁਆਂਢੀਆਂ ਨੇ ਕੋਈ
ਹਾਂ ਬਾਬਾ। ਇਹ ਹੈਗਾ ਬਾਬਾ, ਇਹਨੇ ਸਾਨੂੰ ਬਹੁਤ ਕੁਛ ਕੀਤਾ।
ਹੱਕ ਗਏ। ਵੀਰ ਮੇਰੇ, ਇਹ ਗੱਦੀ ਤੈਨੂੰ ਕਰਨੀ ਪੈਣੀ ਆ।
ਹਾਂਜੀ
ਗੱਦੀ ਦੇ ਸਭ ਤੋਂ ਪਹਿਲਾਂ ਤੇਰੇ ਤੇ ਬਾਬੇ ਨੇ ਹੱਥ ਰੱਖਿਆ, ਬੋਲ ਸੱਚੇ ਦਰਬਾਰ ਕੀ ਜੈ, ਤੇ ਤੇਰੇ ਤੇ ਹੀ ਖੁਸ਼ ਆ।
ਬਾਬਾ ਜੀ, ਮੈਂ ਕੋਈ ਸ਼ਬਦ ਕਹਿ ਸਕਦਾ ਜੀ?
ਕਹੋ ਜੀ ਮਹਾਰਾਜ।
ਬਾਬਾ ਜੀ, ਮੇਰਾ ਇਹ ਗੱਦੀ ਚੱਕਣੇ ਕਾਰਨ ਨੁਕਸਾਨ ਮੇਰਾ ਇੰਨਾ ਕਿਉਂ ਹੋਇਆ, ਕਿਉਂ ਹੋਇਆ ਇਹ ਚੱਕਣ ਤੋਂ?
ਹੂੰ ਹੂੰ
ਤੇ ਜੇ ਮੈਂ ਦੁਬਾਰੇ ਚੱਕਾਂ ਮੈਨੂੰ ਝੇੜ ਨਾ ਹੋਵੇ, ਵੀ ਇਹ ਕਿੰਨਾ ਕੁਛ ਮੇਰੇ ਨਾਲ ਕਿਉਂ ਹੋਇਆ?
ਝੇੜ ਕਿਉਂ ਹੋਊਗੀ? ਝੇੜ ਕਿਉਂ ਹੋਊਗੀ ਜੇ ਤੁਸੀਂ ਸੇਵਾ?
ਹਾਂਜੀ ਬਾਬਾ ਜੀ, ਅੱਗੇ ਮੇਰੇ ਨਾਲ ਬਹੁਤ ਹੋ ਗਿਆ, ਤੁਸੀਂ ਮਾੜਾ ਜਿਹਾ ਧਿਆਨ ਤਾਂ ਮਾਰੋ ਵੀ ਕਿਉਂ ਨੁਕਸਾਨ ਹੋ ਗਿਆ ਜੀ ਇਹ ਮੈਂ ਇਹ ਕੰਮ
ਜਿਹੜਾ ਇਲਮ ਦੇ ਵਿੱਚ, ਇਲਮ ਦੇ ਵਿੱਚ ਚੀਜ਼ ਚੱਲਦੀ ਸੀ, ਉਹਨੂੰ ਤਾਂ ਮੰਨਿਆ ਨਹੀਂ ਤੂੰ।
ਹਾਂਜੀ।
ਉਹ ਤਾਂ ਹੁਣ ਆਪਾਂ ਨੂੰ ਦੱਸੀ ਜਾਂਦੇ ਵੀ ਕੂੜੇ ਦੇ ਪੀਰ ਨੂੰ ਨਹੀਂ ਮੰਨਿਆ।
ਉਹਨੂੰ ਤਾਂ ਮੰਨਿਆ ਨਹੀਂ ਗਾ।
ਘਰੇ ਇੱਕ ਜਵਾਕ ਨੂੰ ਚੀਜ਼ ਨਾ ਦੇ ਦੇ ਤਾਂ ਉਹ ਆਕੜ ਜਾਂਦਾ।
25-26 ਲੱਖ ਦਾ ਨੁਕਸਾਨ ਹੋਇਆ ਜੀ ਮੇਰਾ ਇਸ ਘਰ। ਲੋਕਾਂ
ਦੇਖੋ ਜੀ, ਜਿਹੜਾ ਤੇਰਾ ਪਿੱਛੇ ਹੋ ਗਿਆ, ਅਸੀਂ ਤੇਰਾ ਪੂਰਾ ਨਹੀਂ ਕਰ ਸਕਦੇ।
ਨਹੀਂ, ਪੂਰਾ ਨਹੀਂ।
ਗੱਲ ਇੱਕ ਸੁਣ ਲੈ ਪਹਿਲਾਂ।
ਅੱਗੇ ਤੇਰਾ ਹੋਣ ਨਹੀਂ ਦਿੰਦੇ।
ਅੱਗੇ ਕਿਰਪਾ ਰੱਖੋ।
ਪਹਿਲਾਂ ਤਾਂ ਪੰਜ ਵੀਰਵਾਰ ਚੌਕੀਆਂ ਭਰੋ।
ਕੋਈ ਗੱਲ ਮੈਂ ਅੱਗੇ ਕਿਰਪਾ ਰਵੇ।
ਸ਼ਰਧਾ ਨਾਲ ਆਓ। ਨਹੀਂ ਸਮਝੇ ਮੇਰੀ ਗੱਲ?
ਹਾਂਜੀ, ਠੀਕ।
ਤੁਹਾਨੂੰ ਇਹ ਪਤਾ ਲੱਗਾ ਵੀ ਬਾਬੇ ਦੇ ਵਿੱਚ ਕੁਛ ਹੈਗਾ, ਸਾਨੂੰ ਦੇ ਸਕਦਾ। ਮੈਨੂੰ ਪਤਾ ਲੱਗ ਸਕਦਾ ਵੀ ਇਹਨਾਂ ਤੇ ਮੈਂ ਹੱਥ ਰੱਖਾਂ, ਇਹ ਭੱਜ ਤਾਂ ਨਹੀਂ ਸਕਦੇ। ਪਾਣੀ ਪੀਓ ਪੁਣ ਕੇ ਤੇ ਗੁਰੂ ਲੱਭੀਓ ਚੁਣ ਕੇ। ਨਹੀਂ ਸਮਝਿਆ ਮੇਰੀ ਗੱਲ? ਇਹ ਜਿਹਨੇ ਪੁੱਛ ਕਰਦੀ ਉਹਨੂੰ ਭੱਜ ਕੇ ਗੁਰੂ ਬਣਾ ਲਓ।
ਹਾਂਜੀ।
ਉਹਦੇ ਚ ਕਲਾ ਕੰਮ ਵੀ ਵੇਖੋ ਵੀ ਕਿਸੇ ਦਾ ਇਹਦੇ ਤੋਂ ਕੰਮ ਵੀ ਹੁੰਦਾ, ਕਿਸੇ ਦੇ ਕੋਈ ਬਰਕਤ ਵੀ ਪੈਂਦੀ ਹੈ, ਕਿਸੇ ਦੇ ਕੋਈ ਰਹਿਮਤ ਵੀ ਹੁੰਦੀ ਹੈ। ਸਮਝ ਗਏ ਨਾ ਮੇਰੀ ਗੱਲ? ਸਮਝੇ ਮੇਰੀ ਗੱਲ? ਪੁੱਛ ਤਾਂ ਹਰ ਇੱਕ ਕਰ ਦੂਗਾ, ਇਲਾਜ ਹਰ ਇੱਕ ਨਹੀਂ ਕਰਦਾ।
ਹਾਂ, ਨਹੀਂ ਹੁੰਦਾ ਬਾਬਾ।
ਲੱਗੀ ਸਮਝ ਮੇਰੀ ਗੱਲ? ਜਾਏ, ਇਹ ਗੱਦੀ ਤੈਨੂੰ ਸੰਭਾਲਣੀ ਪਊਗੀ, ਗੱਦੀ ਤੇਰੇ ਤੇ ਹੀ ਆਈ ਆ, ਤੇਰੇ ਤੇ ਹੀ ਰਹੂਗਾ। ਠੀਕ ਆ ਨਾ? ਇਹ ਜੇ ਇੱਕ ਤੇਰਾ ਮਤਲਬ ਵੀ ਸਕਾ ਭਰਾ ਗੱਦੀ ਕਰਦਾ?
ਹਾਂਜੀ, ਸਕਾ।
ਤੇ ਇੱਕ ਤੇਰੇ ਤਾਏ ਦਾ ਮੁੰਡਾ ਕਰਦਾ?
ਨਹੀਂ, ਉਹ ਵੀ ਮੇਰੇ ਭਰਾ ਦੇ ਘਰੇ ਹੈ। ਉਹ ਮੇਰੀ ਭਰਜਾਈ ਹੈ।
ਭਰਜਾਈ ਜਨਾਨੀ।
ਉਹ ਆਪਣਾ ਸੀ, ਉਸ ਤੋਂ ਬਾਅਦ ਭਰਜਾਈ ਆ ਗਈ, ਭਰਜਾਈ ਤੋਂ ਬਾਅਦ ਭਰਾ।
ਠੀਕ ਆ, ਤੁਸੀਂ ਜਿਹੜੀ ਗੱਲ ਮੇਨ ਚੱਕ ਲਈ।
ਕਿੰਨੀ?
ਸਾਡੀ ਵੀ ਆਦਤ ਨਹੀਂ ਵੀ ਐਵੇਂ ਮੱਥਾ ਮਰਵਾਈ ਜਾਣਾ ਗੱਲ ਗੱਲ। ਜਿਹੜੀ ਮੇਨ ਗੱਲ ਸੀ, ਤੁਹਾਨੂੰ ਪਤਾ ਲੱਗ ਗਿਆ। ਹੁਣ ਦੋਨੇ ਜਣੇ ਤਾਂ ਅਸੀਂ ਖੇਡਦੇ ਸੀ। ਫੇਰ ਇਹਦੀ ਭਰਜਾਈ ਖੇਡਣ ਲੱਗ ਗਈ, ਫੇਰ ਇਹਦਾ ਭਰਾ ਖੇਡਣ ਲੱਗ ਗਿਆ। ਪਹਿਲੋਂ ਅਸੀਂ ਲਾ ਲਈ, ਅਸੀਂ ਪੱਟੇ ਠੱਟੇ ਦੇ, ਮੁੜ ਕੇ ਇਹਦੀ ਭਰਜਾਈ ਨੇ ਲਾ ਲਈ, ਹੁਣ ਤੀਜੇ ਥਾਂ ਦੇ ਭਰਾ ਨੇ ਲਾ ਲਈ।
ਹੁਣ ਭਰਜਾਈ ਬੰਦ ਕਰੀ ਬੈਠੀ ਤੇ ਭਰਾ।
ਤੇ ਸਾਡਾ ਤਾਂ ਜਮਾਂ ਝੁੱਗਾ ਚੌੜ ਚਪਾਟੀ ਹੋ ਗਿਆ।
ਜਾਵਾਂ ਕੌਣ ਹੀ ਹੋ ਬੈਠਾ, ਉਹਦੇ ਪੱਲੇ ਵੀ ਕੁਛ ਨਹੀਂ।
ਫਿਰ ਹੁਣ ਦੂਜੀ ਗੱਲ ਇੱਕ ਹੋਰ ਹੈ, ਇੱਕ ਤੁਸੀਂ ਇੱਕ ਨਿਗਾਹ ਹੋਰ ਮਾਰਨੀ ਹੈ ਵੀ ਛੋਟਾ ਮੁੰਡਾ ਤਾਂ 1 ਰੁਪਈਆ ਨਹੀਂ ਦਿੰਦਾ ਗਾ। ਤੇ ਵੱਡਾ ਮੁੰਡਾ ਸਾਨੂੰ ਮਾਂ ਪਿਓ ਸਮਝਦਾ ਹੀ ਨਹੀਂ।
ਉਹ ਬਾਬਾ ਜੀ ਬੋਲਦੇ ਹੀ ਨਹੀਂ ਸਾਡੇ।
ਉਹ ਬੋਲਦਾ ਹੀ ਨਹੀਂ ਸਾਡੇ ਨਾਲ। ਲੜਾਈ ਨਹੀਂ, ਝਗੜਾ ਨਹੀਂ, ਨਾ ਮੁੰਡਾ ਬੁਲਾਉਂਦਾ।
ਵੀ ਬੀਬੀ ਜੀ, ਜੇ ਘਰ ਸਿੱਧਾ ਨਹੀਂ ਨਾ ਹੁੰਦਾ, ਘਰ ਤੋਂ ਦੇਖ ਕੇ ਨਹੀਂ ਸਿੱਧੇ ਹੁੰਦੇ। ਉਹਨੇ ਜੇ ਤੁਹਾਡੇ ਨਾਲ ਐਵੇਂ ਹੋਣਾ। ਸਿੱਧੀ ਤੈਨੂੰ ਕਲੀਅਰ ਹੀ ਗੱਲ ਕਰਦਾ, ਸਮਝੇ ਮੇਰੀ ਗੱਲ? ਹੱਟ, ਕੋਈ ਘਰ ਦੇ ਸੁੱਤੇ ਪਿਆ ਆਵਾਜ਼ ਕਿਹਨੂੰ ਵੱਜਦੀ ਆ?
ਬਾਬਾ, ਸਾਨੂੰ ਤਾਂ ਨਹੀਂ ਵੱਜਦੀ ਕਿਸੇ ਨੂੰ ਵੀ। ਤੇ ਵੱਡੀ ਬਹੂ ਮੁੰਡਾ ਬੋਲਦੇ ਨੇ, ਉਹਨਾਂ ਦਾ ਆਪਾਂ ਨੂੰ ਪਤਾ ਨਹੀਂ। ਹਾਂ, ਉਹ
ਇਹ ਆਵਾਜ਼ ਹੀ ਮਾਰਦਾ।
ਹਾਂ।
ਦੇਖੋ ਜੀ, ਬਾਬੇ ਦਾ ਵਾਲਾ ਤੁਹਾਡੇ ਤੇ ਗੱਦੀ ਵਾਲੇ ਬਜ਼ੁਰਗਾਂ ਦਾ, ਉਹ ਸੱਚੇ ਦਰਬਾਰ ਕੀ।
ਬਾਬਾ ਅੜਬ ਬਹੁਤ ਹੈ। ਤੇ ਸੂਤ ਨੇ ਆਇਆ, ਉਦੋਂ ਤੇ ਆਇਆ ਮੇਰੇ ਭਰਾ ਦਾ, ਇਹ ਅੜਬ ਬਹੁਤ ਆ। ਤੁਸੀਂ ਕਰੋ।
ਦੇਖੋ ਜੀ, ਜੇ ਤਾਂ ਕਰਾਏਗਾ ਸਾਡੇ ਨਾਲ ਯਾਰੀ, ਤੇ ਤੇਰੇ ਘਰ ਦੀ ਕਰ ਦਾਂਗੇ ਬਿਮਾਰੀ।
ਨਹੀਂ। ਬਾਬਾ ਜੀ, ਸਾਡੀ ਤਾਂ ਹੁਣ ਐਂਡ ਹੋਈ।
ਬਾਬਾ, ਹੁਣ ਤੁਸੀਂ ਗੱਲ ਸੁਣੋ, ਤੁਹਾਡੇ ਮੂੰਹ 'ਚ ਗੱਲ ਆ। ਅਸੀਂ ਕਦੇ ਆਪ ਨਹੀਂ ਭੱਜੇ। ਤੇ ਜਦੋਂ ਸਾਨੂੰ ਚੇਲਾ ਹੋਇਆ ਨਾ, ਹਟ ਕੇ ਪਿੱਛੇ, ਉਦੋਂ ਹਟ ਗਏ ਸੀ।
ਤੇ ਮੈਂ ਤਾਂ ਨਹੀਂ ਕਦੀ ਭੱਜਿਆ, ਮੈਨੂੰ ਭਜਾ ਕੇ ਭੱਜਦਾ। ਬੋਲ ਸੱਚੇ ਦਰਬਾਰ।
ਠੀਕ ਹੈ ਬਾਬਾ ਜੀ।
ਹੈਂ? ਓਏ।
ਉਹ ਖੇਡ ਖੇਡ ਵੇ ਕੁਰੜੀਆਂ।
ਤਿੰਨ ਪਾ ਚੌਲ, ਅੱਧਾ ਕਿਲੋ ਗੁੜ ਜਾਂ ਸ਼ੱਕਰ ਪਾ ਕੇ ਚਾਲ ਦੇ ਮੱਥੇ ਨੂੰ ਲਾ ਕੇ ਘਰ ਵਿੱਚ ਹੀ ਵਾਰ ਕੇ ਪਾਣੀ 'ਚ ਪਾ। ਪਹਿਲਾਂ 7 ਦਿਨ ਚੌਲ ਪਾ ਬਾਜੇ ਤੋਂ, ਇਹਨਾਂ ਨੂੰ ਸ਼ਾਂਤੀ ਕਰਨੀ। ਇਹ ਇਹਨਾਂ ਨੂੰ ਤੁਹਾਡਾ ਉੱਠਿਆ।
ਬਣਾਉਣੀ ਪਾ ਕੇ ਬਾਅਦ ਕੱਚੇ ਪਾਉਣੇ?
ਬੀਬੀ, ਜਿਹੜਾ ਬਣਾ ਕੇ ਜਾਓਗੇ ਉਹ ਵੀ ਵਧੀਆ, ਨਹੀਂ ਤੇ ਕੱਚੇ ਚੌਲ ਹੀ ਪਾ। ਤਿੰਨ ਪਾ ਚੌਲ, ਅੱਧਾ ਕਿਲੋ ਸ਼ੱਕਰ, ਪੰਜ ਫੁੱਲ ਗੁਲਾਬ ਦੇ, ਪੰਜ ਗੈਂਦੇ ਦੇ, ਪੰਜ ਲੌਂਗ, ਪੰਜ ਇਲਾਇਚੀਆਂ, ਪੰਜ ਲੱਡੂ ਤੇ ਪੰਜ ਪਤਾਸੇ। ਤੇ ਮੇਰੀ ਸਰਕਾਰ ਖਵਾਜਾ ਸਾਹਿਬ ਵੇਖੇ ਆਪੇ ਲਾਉਂਦਾ ਹੱਸੇ। ਬੋਲ ਸੱਚੇ ਦਰਬਾਰ। ਠੀਕ ਹੈ ਨਾ? ਤੇ ਜਾ ਠੀਕ ਹੋ ਜਾਊਗਾ। ਮੁੰਡੇ ਆਂਹਦੇ, ਬਾਬਾ ਜੀ, ਇਹ ਸਾਥੋਂ ਭਾਲਦੇ ਆ ਪੈਸੇ, ਅਸੀਂ ਕਿੱਥੋਂ ਦੇਈਏ, ਸਾਡਾ ਤਾਂ ਆਪਦਾ ਨਹੀਂ ਸਰਦਾ। ਬੋਲ ਸੱਚੇ ਦਰਬਾਰ। ਮੁੰਡੇ ਇਹ ਗੱਲ ਕਹਿੰਦੇ ਆ, ਸਾਰੀ ਉਮਰ ਸਾਨੂੰ ਬੁੜੇ ਨੇ ਉਜਾੜਤਾ। ਉਹ ਇਹ ਗੱਲ ਕਹਿੰਦੇ ਆ, ਸਾਰੀ ਉਮਰ ਸਾਨੂੰ ਬੁੜੇ ਨੇ ਉਜਾੜਤਾ ਬਾਬਿਆਂ ਕੋਲ। ਗੱਲ ਸਹੀ ਕਿ ਗਲਤ?
ਨਹੀਂ ਬਾਬਾ, ਹੁਣ ਬਾਬੇ ਤਾਂ ਸਾਨੂੰ ਕਹਿੰਦੇ ਆ, ਬਾਬਾ, ਆਪਾਂ ਸਰਕਾਰ ਦੀ ਹਜ਼ੂਰੀ ਦੇ ਵਿੱਚ ਬੈਠੇ ਆ। ਥਾਣੇ ਦਾ ਬੰਨ੍ਹਿਆ ਛੁੱਟ ਜਾਂਦਾ, ਇਹਨਾਂ ਦਾ ਬੰਨ੍ਹਿਆ ਛੁੱਟਦਾ ਨਹੀਂ ਬੰਦਾ। ਪਰ ਅਸੀਂ ਆਪਦੇ ਸਾਹ ਸਾਹ ਦੇ ਨਾਲ ਇਹਨਾਂ ਨੂੰ ਮੰਨਿਆ, ਸਾਹ ਸਾਹ ਦੇ ਨਾਲ। ਸਾਡੇ ਘਰੇ ਰੋਟੀ ਨਹੀਂ ਪੱਕਦੀ ਸੀ ਤੇ ਪਰ ਇਹਨਾਂ ਨੂੰ ਨਹੀਂ ਭੁੱਲਦੇ ਸੀ। ਪਰ ਹੁਣ ਕੰਗਾਲ ਹੋ ਗਏ, ਹੁਣ ਕੋਈ ਵਾਹ ਨਹੀਂ। ਮੈਂ ਭਾਂਡੇ ਵੇਚ ਵੇਚ ਕੇ ਮਲੇਰਕੋਟਲੇ ਗਈ ਹਾਂ, ਭਾਂਡੇ ਵੇਚ ਵੇਚ ਕੇ। ਹਫ਼ਤੇ ਦੀ ਹਫ਼ਤੇ।
ਮਿੱਟੀ, ਜਿਹੜੀ ਮਿੱਟੀ ਸੀ ਉਹ ਵੀ ਸਾਡੀ।
ਹਫ਼ਤੇ ਦੀ ਹਫ਼ਤੇ।
ਹਾਂ।
ਪਰ ਹੁਣ
ਮਿੱਟੀ ਸੀ ਜਿਹੜੀ ਉਹ ਉੱਡ ਗਈ ਬਾਹਰ। ਹੁਣ ਫਤਿਹ ਹੋਵੇ, ਅਸੀਂ ਤੁਹਾਡਾ ਨੈਟ ਖੋਲ੍ਹਿਆ, ਵੇਖਿਆ, ਅਸੀਂ ਕਿਹਾ ਬਾਬਾ ਜੀ।
ਹੁਣ ਤਾਂ ਤੁਸੀਂ ਨਾ ਸੱਚੀ ਗੱਲ ਪੁੱਛਣ, ਤੇਰਾ
ਤੁਹਾਡੀ ਵੀਡੀਓ ਬਣੀ, ਵੀਡੀਓ ਹੀ ਪਾਉਣੀ ਆ।
ਵੀਡੀਓ ਮੈਂ ਡੇਲੀ ਵੇਖਣਾ ਹੀ ਆ।
ਤੁਹਾਡੀ ਵੀ ਪਾਉਣੀ ਆ। ਪਰ ਕੱਲ੍ਹ ਨੂੰ ਬਾਬਾ ਕਿਉਂ ਪਾਈ ਆ?
ਸਾਨੂੰ ਕੋਈ
ਮੈਂ ਕਿਹਾ ਮੈਂ ਵੀਡੀਓ ਵੇਖ ਕੇ ਵੀਡੀਓ ਪਾਉਣੀ ਆ।
ਇਹ ਸਾਡਾ ਭਰਾ ਦੇਖ ਲਓ, ਦੇਖ ਲਿਆ ਆਪਾਂ ਨੂੰ ਵੀ ਹਰ ਇੱਕ ਬੰਦਾ ਦੁਖੀ ਆ।
ਹੱਕ ਓਏ, ਚੱਲੀ ਬਾਬਾ।
ਬਾਬਾ ਤੁਰ ਗਿਆ ਦੇਖ।
11 ਦਿਨ ਗੁੜ ਵਾਲੇ ਚੌਲ ਬਣਾ ਕੇ ਪਾ, ਜਾਂ ਸੁੱਕੇ ਚੌਲ ਤੇ ਸ਼ੱਕਰ ਪਾ। ਉਸ ਤੋਂ ਬਾਅਦ ਮੈਨੂੰ ਬਾਬਾ ਕਹਿੰਦਾ ਦੇ ਦੂੰਗਾ ਰਾਹ। ਬੋਲ ਸੱਚੇ ਦਰਬਾਰ। ਜੇ ਚੌਕੀਆਂ ਭਰੋਗੇ ਸੱਤ ਤੇ ਮੈਂ ਖਵਾ ਲਿਆ ਪੀ ਲਿਆ ਕਿ ਦਵਾ ਕਰਦਾ, ਇਸ ਤੋਂ ਬਾਅਦ ਸ਼ਾਂਤੀ ਮਿਲਣਾ। ਕਰਦਾ ਬੇਨਤੀ। ਆ ਕੀ ਨਾਂ ਤੇਰਾ?
ਬਾਬਾ ਜੀ।
ਹੈਂ?
ਬਾਬਾ ਸਿੰਘ।
ਬਾਬਾ ਸਿੰਘ, ਕਿਹੜਾ ਪਿੰਡ ਆ?
ਚੱਕ ਗਾਂਧਾ ਸਿੰਘ ਵਾਲੇ।
ਹੈਂ?
ਚੱਕ ਗਾਂਧਾ ਸਿੰਘ ਵਾਲਾ।
ਚੱਕ ਗਾਂਧਾ ਸਿੰਘ ਕਿੱਥੇ ਜੇ?
ਬਰੀਆ ਦੇ ਨਾਲ ਹੀ।
ਬਰੀਆ।
ਮੰਡੀ ਵਾਲੇ ਦੇ ਨਾਲ।
ਕਿਹੜਾ ਬਰੀਆ ਵਾਲਾ?
ਆਹ ਮੰਡੀ ਨੇ ਆਪਣੀ ਮੰਡੀ ਹੈ।
ਅੱਛਾ, ਆਹ ਬਰੂ ਵਾਲਾ। ਲੈ ਬਾਬਾ ਚੱਕ ਗਾਂਧਾ, ਲਾ ਦੇ ਚਾਂਦਾ। ਬੋਲ ਸੱਚੇ ਦਰਬਾਰ। ਲਾ ਦੇ ਫੇਰ ਗਾਂਧਾ। ਹੱਥ ਗਏ।
ਜਾ ਮੇਰਾ ਖਵਾਜਾ ਗਰੀਬ ਨਵਾਜ਼ ਦਾ ਭਲਾ ਹੋ ਜਾਊਗਾ, ਰਹਿਮਤ ਹੋ ਜੂਗੀ, ਸਾਰੇ ਕੰਮ ਠੀਕ ਹੋ ਜੂ। ਜਿਹੜਾ ਘਾਟਾ ਪਿਆ ਆਂਦਾ ਮੈਂ ਪੂਰਾ ਕਰਾ ਦੂੰ ਇਹਨਾਂ ਦਾ। ਬੋਲ ਸੱਚੇ ਦਰਬਾਰ ਕੀ। ਹੁਣ ਪੁੱਛ ਨਿਕਲ ਗਈ, ਤਸੱਲੀ ਹੋਊਗੀ, ਕੋਈ ਕਮੀ ਤਾਂ ਨਹੀਂ ਰਹਿ ਗਈ? ਜੇ ਕੋਈ ਰਹਿ ਗਈ ਦੱਸ ਦਿਓ। ਇਹ ਨਾ ਕੋਈ ਬਾਬੇ ਛਿੰਦੇ ਕੋਲੇ ਗਏ ਸੀ, ਸਾਨੂੰ ਫਾਇਦਾ ਨਹੀਂ।
ਉਹ ਕੋਈ ਨੀ ਬਾਬਾ, ਫਿਰ ਸੱਤ ਚੌਕੀਆਂ ਆਉਣੀਆਂ ਹੀ ਆ, ਕੋਈ ਕਮੀ ਹੋਈ ਤਾਂ ਫੇਰ ਕੱਢ ਲਾਂਗੇ।
ਕੋਈ ਨਹੀਂ ਆਉਣਗੇ ਜੀ।
ਹੱਕ ਜਾ ਲੱਖਾਂ ਦਾ ਦਾਤਾ ਕਹਿੰਦਾ ਭਲਾ ਹੋ ਗਿਆ, ਜਾ ਲੱਖਾਂ ਦਾ ਦਾਤਾ ਦਾ ਭਲਾ ਹੋ ਗਿਆ।
ਧੰਨਵਾਦ।
ਧੰਨਵਾਦ।
ਤੇ ਕੱਖਾਂ 'ਚ ਨਾ ਲੱਖਾਂ 'ਚ ਦਊਂਗਾ ਕਰਾ, ਤੇ ਪਰ ਮੇਰੇ ਨਾਲ ਯਾਰੀ ਲੈ ਲਾ।
ਧੰਨਵਾਦ।
ਠੀਕ ਆ? ਗੱਦੀ ਵਾਲੇ ਬਜ਼ੁਰਗ ਦੇ ਅੱਜ ਹੀ ਜਾ ਕੇ ਦੇਗ ਬਣਾਉਣੀ ਆ।
ਹਾਂਜੀ। ਠੀਕ ਹੈ ਜੀ।
ਠੀਕ ਆ? ਦੋ ਪਰੌਂਠੇ ਲੈਣੇ ਆ।
ਠੀਕ ਹੈ ਜੀ।
ਠੀਕ ਆ?
ਹਾਂਜੀ।
ਨਾਲ ਨਸ਼ਾ ਲੈਣਾ। ਸਮਝੇ ਮੇਰੀ ਗੱਲ? ਦੇਸੀ ਘਿਓ ਦੀ ਦੇਗ ਉੱਤੇ ਪਾ ਕੇ ਦੋ ਚਾਹ ਦੇ ਪਰੌਂਠੇ ਲਾ ਕੇ ਉਹਦੇ ਅੱਗੇ ਮਿੰਨਤ ਕਰਨੀ ਇੱਕ ਲੱਤ ਤੇ ਖੜ ਕੇ, ਤੇ ਜਾਂਦਾ ਮੈਂ ਰਾਤ ਨੂੰ ਦਰਸ਼ਨ ਦੇ ਜਾਊਂਗਾ ਤੇ ਰਾਹ ਵਿਖਾ ਦੂੰਗਾ।
ਠੀਕ ਹੈ।
ਉਹ ਸੱਚੇ ਦਰਬਾਰ ਕੀ। ਆਂਦਾ ਇਹ ਚ ਗੱਦੀ ਵਾਲਾ ਬਜ਼ੁਰਗ ਇੱਕ ਹੋਰ ਮੰਨੀ ਜਾਂਦਾ, ਹੋਰ ਕਿਹਨੂੰ ਮੰਨਦਾ ਨਾਲ?
ਨਹੀਂ, ਇਹਨਾਂ ਦਾ ਜੀ ਮੇਰੇ ਸੰਤ ਹੈ ਇੱਕ ਤਾਂ, ਇੱਕ ਸੰਤ ਆ ਧੂਣੇ ਵਾਲੇ, ਇੱਕ ਇਹ ਗੱਦੀ ਵਾਲੇ, ਹੋਰ ਨਹੀਂ ਕੋਈ।
ਦੋ ਬੜਿਆਂ ਦੇ ਸੇਵਾ। ਹਾਂ ਹਾਂ
ਧੂਣੇ ਦੇ ਸੰਤ ਜਿਹੜੇ ਬਾਘ ਨਾਥ, ਇਹਦਾ ਨਾਥ ਉਹ, ਇੱਕ ਗੱਦੀ ਵਾਲਾ ਬਜ਼ੁਰਗ, ਹੋਰ ਮੈਂ ਕਿਸੇ ਨੂੰ ਨਹੀਂ ਮੰਨਦਾ।
ਹਾਂ। ਨਹੀਂ, ਗੱਦੀ ਵਾਲਾ ਕੌਣ ਸੰਤ ਆ?
ਨਹੀਂ ਬਾਬਾ, ਵੀ ਗੱਦੀ ਵਾਲਾ ਤਾਂ ਇਹਨਾਂ ਦਾ ਤਾਇਆ ਜੀ ਆ,
ਨਹੀਂ, ਗੱਦੀ ਵਾਲਾ ਤਾਂ ਗੱਦੀ ਵਾਲਾ ਹੀ ਆ ਨਾ, ਇੱਕ ਬਾਘ ਨਾਥ ਸੰਤ ਧੂਣੇ ਵਾਲਾ ਨਾ,
ਹਾਂ,
ਇੱਕ ਜਿਹੜਾ ਧੂਏ ਵਾਲੇ ਸੰਤ ਆ, ਤੇ ਸਾਨੂੰ ਕਹਿੰਦੇ ਵੀ ਉਹਨਾਂ ਦਾ ਵੀ ਦੇਗ ਤੇ ਪਰੌਂਠਾ ਲੱਗਦਾ।
ਉਹਦਾ ਨਾਮ ਬਾਘ ਨਾਥ, ਬਾਘ ਨਾਥ।
ਫਿਰ ਐ ਚੱਕਰ ਦੇ ਵਿੱਚ ਦੋ ਬਣਦੇ ਹੋਣੇ ਫਿਰ।
ਇਹ ਦੋ ਬਣਦੇ ਜੀ ਇਸੇ ਕਰਕੇ, ਪਤਾ ਨਹੀਂ ਕਿਉਂ ਕਰਾ ਕੇ ਜਾਂਦੇ ਆ।
ਜਿਹੜਾ ਬਾਘ ਨਾਥ ਆ ਨਾ, ਉਹ ਗੱਦੀ ਵਾਲਾ ਨਾ ਬੰਦਾ, ਉਹ ਨਾਥ ਆ।
ਹਾਂਜੀ। ਨਹੀਂ, ਉਹ ਤਾਂ ਬਾਹਰ ਲੈ ਗਏ ਜੀ।
ਉਹਦਾ ਵੀ ਪਰੌਂਠਾ ਦਵਾਉਂਦੇ ਨਾ, ਸਾਨੂੰ ਕਹਿੰਦੇ ਵੀ ਦੋ ਸੰਤ ਆ।
ਪਰੌਠਾ ਦਾ ਨਹੀਂ ਲੱਗਣਾ, ਉਹਦੀ ਦੇਗ ਲੱਗੂਗੀ।
ਵੀ ਕਹਿੰਦੇ ਦੋ ਸੰਤ ਆ, ਇੱਕ ਤਾਂ ਕਾਲੀ ਕੰਬਲੀ ਵਾਲਾ ਤੇ ਇੱਕ ਹੈਗਾ ਬਾਘਨਾਥ। ਵੀ ਜਿਹੜਾ ਬਾਬਾ ਬਾਘਨਾਥ ਆ ਉਹਦੀ ਤਾਂ ਦੇਗ ਲਾਓ, ਤੇ ਜਿਹੜਾ ਕਾਲੀ ਕੰਬਲੀ ਵਾਲਾ ਉਹਦਾ ਪਰੌਂਠਾ ਲਾਓ। ਐ ਤਾਂ ਨਾਲ।
ਚਲੋ ਬਾਬਾ ਜੀ, ਤੁਸੀਂ ਦੱਸੋ ਹੁਣ ਕੁਛ ਕਰਾਓ।
ਹੁਣ ਤੁਸੀਂ ਕਰਾਓ ਸਾਨੂੰ।
ਨਹੀਂ ਨਹੀਂ, ਦੋ ਪਰੌਂਠੇ ਦੇਗ
ਹਾਂਜੀ।
ਗੱਦੀ ਵਾਲੇ ਬਜ਼ੁਰਗ ਦਾ ਨਾਮ ਲੈ ਕੇ ਲਾ, 7 ਦਿਨ ਲਾਉਣੀ ਲਗਾਤਾਰ, ਫਿਰ ਦੇਊਗਾ ਰਾਹ।
ਠੀਕ ਹੈ।
ਠੀਕ ਆ ਨਾ? ਜਿਹੜਾ ਬਾਘ ਨਾਥ ਆ ਉਹ ਨਾਥਾਂ ਚ ਆਉਂਦਾ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਉਹ ਤਾਂ ਨਾਥਾਂ ਚ ਹੀ ਆਉਂਦਾ।
ਠੀਕ ਆ ਨਾ? ਤੇ ਨਾਥ ਨੂੰ ਚੂਰੀ ਵੀ ਦੇ, ਲੱਡੂ ਪਤਾਸਾ ਦੇ, ਤੇ ਉਹ ਲਾ ਆਪਣਾ ਦੂਜੀ ਕੀ ਨਸ਼ਾ, ਤੇਰਾ ਭਲਾ ਕਰੇ ਦੇ ਦੇਸੀ ਘਿਓ।
ਹਾਂਜੀ। ਹਾਂਜੀ।
ਉਹਦਾ ਪਰੌਠਾ ਕਿਵੇਂ ਲੱਗ ਜੂ? ਗੱਦੀ ਦਾ ਮਾਲਕ ਨਾ ਬਣ ਸਕਦਾ।
ਹਾਂਜੀ।
ਗੱਦੀ ਦਾ ਮਾਲਕ ਇਹ ਭਾਵੇਂ ਬਾਘ ਨਾਥ ਨੂੰ ਲਿਆਵੇ, ਭਾਵੇਂ ਚਾਹ ਨਾਥ ਨੂੰ ਲਿਆਵੇ,
ਹਾਂਜੀ।
ਹਾਂ, ਵੀ ਜਿਹਨੂੰ ਮਰਜ਼ੀ ਪੁੱਤ ਕੇ ਲਿਆਵੇ।
ਤੇ ਭਾਵੇਂ ਚਾਂਦੀ ਨਾਥ ਨੂੰ ਲਿਆਵੇ, ਤੇ ਭਾਵੇਂ ਭਲਿਆਰੀ ਨਾਥ ਨੂੰ ਲਿਆਵੇ, ਜਿਹਨੂੰ ਮਰਜ਼ੀ ਲਿਆਵੇ, ਆਪਾਂ ਤੇ ਇਹਨੂੰ ਮੰਨਣਾ।
ਹਾਂਜੀ। ਹਾਂਜੀ। ਹਾਂਜੀ
ਆਪਾਂ ਤਾਂ ਗੱਦੀ ਵਾਲਾ ਇਸੇ ਦਾ ਕਹਿੰਦਾ।
ਤੇ ਇਹ ਆਪਾਂ ਨੂੰ ਆਪੇ ਰਾਹ ਦੇਊਗਾ।
ਹਾਂਜੀ।
7 ਦਿਨ ਚਾਹ ਪਰੌਠਾ ਦੇ ਨਸ਼ਾ, ਫੀਮ ਲਵਾ, ਫੀਮ ਨਹੀਂ ਮਿਲਦੀ ਤੇ ਦੂਜਾ ਪੋਸਟ ਲਵਾ।
ਕਹੇ ਜੀ ਬਾਬਾ। ਇੱਕ ਗੱਦੀ ਦਾ ਮਾਲਕ ਹੋਰ ਬਣ ਕੇ ਬਹਿ ਗਿਆ। ਇਹ ਕਿਹਨੂੰ ਲਵਾਇਆ ਸੀ ਵਿੱਚ?
ਕਿਹੜਾ ਜੀ?
ਇਹ ਮਾੜਾ ਜਿਹਾ ਲੰਗਾ ਕੇ ਤੁਰਦਾ ਥੋੜਾ ਜਿਹਾ।
ਲੰਗ ਸਾਡਾ ਤਾਇਆ ਹੀ ਮਾਰਦਾ ਜੀ।
ਹੂੰ?
ਗੱਦੀ ਵਾਲਾ ਹੀ ਮਾਰਦਾ ਜੀ, ਹੋਰ ਤਾਂ ਨਹੀਂ ਮਾਰਦਾ।
ਇਹ ਤਾਏ ਮਾਰਦਾ ਨਾ?
ਬਾਬੇ ਨੂੰ ਮੇਰੀ ਫੜੀ ਬੈਠੇ ਸੀ। ਸਾਡੇ ਗੱਦੀ ਵਾਲਾ ਜਿਹੜਾ ਗੱਦੀ ਕਰਦਾ, ਉਹ ਵੀ ਲੰਗ ਜਿਹਾ ਮਾਰਦਾ।
ਇਹਨਾਂ ਦਾ ਭਾਈ ਆ ਜਿਹੜਾ ਗੱਦੀ ਕਰਦਾ, ਉਹ ਵੀ ਹੈਂਡੀਕੈਪਟ ਆ ਬਾਬਾ।
ਅੱਗੇ ਆਈ ਜਾਂਦਾ।
ਕਿਤੇ ਉਹ ਨਾ ਆਈ ਜਾਂਦਾ।
ਮਰ ਗਿਆ?
ਨਹੀਂ, ਹੈਂਡੀਕੈਪਟ ਉਹ ਚੱਲੀ ਜਾਂਦੀ ਉਹਦੀ ਗੱਦੀ।
ਨਹੀਂ ਜੀ, ਉਹ ਨਹੀਂ ਗੱਦੀ, ਇਹਦਾ ਮਰਿਆ ਬੰਦਾ ਆ ਗਿਆ।
ਨਹੀਂ, ਮਰਿਆ ਹੋਇਆ।
ਗੱਦੀ ਵਾਲਾ ਮਾਲਕ ਵੀ ਮਰਦਾ।
ਨਹੀਂ ਬਾਬਾ, ਉਹ
ਹੱਟ ਕਹੇ ਚੱਲੀ।
ਬਾਜਾ ਗੱਦੀ ਵਾਲੇ ਨੂੰ।
ਜਿਹੜਾ ਕੋਈ ਮੁਰਸ਼ਿਦ ਗੁਰੂ ਬਣਾਇਆ ਸੀ, ਉਹ ਨਾ ਮੈਨੂੰ ਖੜਾ ਗਿਆ ਸੀ ਇੱਥੇ ਇਹ ਬੰਦਾ। ਕੋਈ ਗੁਰੂ ਬਣਾਇਆ ਹੋਊਗਾ, ਉਹ ਕੋਈ ਆਪਦਾ ਗੱਦੀ ਵਾਲਾ ਵਿੱਚ ਖੜਾ ਗਿਆ।
ਉਹਨਾਂ ਕੋਲ ਗਲਤ ਹੋਣਾ।
ਇਹਦਾ ਜੱਬ ਪੈਂਦਾ। ਜਾ ਭਲਾ ਹੋ ਜੂਗਾ, 8 ਦਿਨਾਂ ਵਿੱਚ ਤੈਨੂੰ ਪਤਾ ਲੱਗ ਜੇ ਮੈਂ ਕੁਛ ਕਰਦਾ। ਇੱਕ ਤਾਂ 1.25 ਕਿਲੋ ਚੌਲ ਪਾ, ਇੱਕ 7 ਕਿਲੋ ਬੱਤੀ ਵਾਲੇ ਪੂਰੇ ਚਾਹ ਪਰੌਂਠੇ ਲਵਾ। ਉਹਨੇ ਬਜ਼ੁਰਗਾ ਜਿਹੜੇ ਜਿਹੜੇ ਹਾਜ਼ਰ ਆ ਮੈਨੂੰ ਵਿਖਾਇਆ। ਠੀਕ ਆ ਨਾ? ਜਿਹੜਾ ਬਾਗ ਨਾਥ ਉਹ ਨਾਥਾਂ ਚੋਂ ਧੂਏ ਤੇ ਚੜੂ, ਉਹਦਾ ਤੇ ਇਹਨਾਂ ਦਾ ਫਰਕ ਪੈ ਗਿਆ ਨਾ।
ਇੱਕ ਬੇਨਤੀ ਆ ਵੀ ਜਿਹੜੇ ਗੱਦੀ ਵਾਲੇ ਬਜ਼ੁਰਗ ਆ, ਉਹਨਾਂ ਦੀ ਜੋਤ ਅਸੀਂ ਪੀਰਾਂ ਦੇ ਨਾਲ ਚਿਰਾਗਾਂ 'ਚ ਹੀ ਲਾ ਦਿੰਦੇ ਆ, ਬਾਬੇ ਧੂਏ ਵਾਲੇ ਦੀ। ਤੇ ਕਾਲਕਾ ਮਾਤਾ ਦੇ ਧੂਏ ਤੇ ਜੋਤ ਕਰਦੇ ਆ, ਅਸੀਂ ਬਾਹਰ ਧੂੰਆਂ ਲੱਗਿਆ ਤੇ ਪੀਰਾਂ ਦੇ ਨਾਲ ਉੱਥੇ ਵਿੱਚ ਹੀ ਲਾ ਦਿੰਦੇ ਆ ਤੇ ਹਾਂ, ਤੇ ਜਿਹੜਾ ਚਾਹ ਪਰੌਂਠਾ ਵੀ ਪਹਿਲਾਂ ਤਾਂ ਖਾਂਦੇ ਹੁੰਦੇ ਸੀ ਇਹ, ਕੋਈ ਕਹਿੰਦਾ ਖਾ ਲਿਆ ਕਰੋ, ਕੋਈ ਕਹਿੰਦਾ ਬਾਹਰ ਪਾ ਲਿਆ।
ਕੋਈ ਨਹੀਂ, ਉੱਥੇ ਲਾ ਦੋ ਗੱਦੀ ਵਾਲੇ। ਨਹੀਂ, ਚਾਹ ਪਰੌਂਠਾ ਖਾਣਾ।
ਹਾਂ, ਮਤਲਬ ਤਾਂ ਵਿੱਚ ਵੜੂਗਾ, ਹਾਂ।
ਫੇਰ ਹੀ ਗੱਦੀ ਵਾਲਾ ਵਿੱਚ ਵੜੂਗਾ। ਚਾਹ ਪਰੌਂਠਾ ਖਾਣਾ।
ਬਾਹਰ ਪਾਓ, ਇਹ ਤਾਂ ਝਾਂਜਰ ਦੇ ਵਿੱਚ।
ਜਦੋਂ ਚਾਹ ਪਰੌਂਠਾ ਖਾ ਲਵੇ, ਇਹ ਨਹੀਂ ਉੱਠਣਾ। ਠੀਕ ਆ ਨਾ? ਜਿੱਥੇ ਦਾਦਿਆਂ ਨੇ ਘੁੰਡ ਕੱਢ ਕੇ ਆਉਣਾ, ਘੁੰਡ ਕੱਢ ਕੇ ਰੋਟੀ ਖਾਣੀ ਆ, ਫੁਲਕਾ ਦਾ ਘੁੰਡ ਕੱਢ ਕੇ ਹੀ ਇਹਨੂੰ ਮੱਥਾ ਟੇਕਣਾ। ਤੇ ਬਜ਼ੁਰਗਾ, ਸਾਡੇ ਬੱਚਿਆਂ ਤੇ ਸਾਡੇ ਰਹਿਮਤ ਕਮਾ। ਇਹ ਥੋੜਾ ਗਰਮ ਸੁਭਾਅ ਦਾ, ਮਾੜੀ ਜਿਹੀ ਗੱਲ ਜਿੱਥੇ, ਕਿਉਂਕਿ ਬੁੜਾ ਦਾ ਮੈਂ ਠੀਕ ਆ। ਇਹ ਆ ਮਜ਼ਾਕਣੇ ਮਜ਼ਾਕ ਕਰ ਜਾਂਦੀ ਆ।
ਇਹਨਾਂ ਦੇ ਗਰਮ ਹੋ ਜਾਂਦਾ।
ਸਮਝੇ ਨੇ? ਇਹ ਮਜ਼ਾਕ ਕਰਦੀ ਆ, ਇਹ ਨਾ ਟੀਚਰਾਂ ਕਰਦੀ ਆ, ਇਹ ਮਖੌਲੀਆਂ ਕਰਦੀ ਆ।
ਪੈਰ ਖਿੱਚ ਲਏ ਮੇਰੇ ਲੋਕਾਂ ਨੇ। ਬਹੁਤ ਸੈੱਟ ਹੋ ਗਿਆ ਸੀ ਮੈਂ।
ਕਹਿੰਦਾ ਇਹ ਮਖੌਲੀਆਂ ਕਰਦੀ ਆ।
ਮੇਰੀ ਗੱਲ ਸੁਣ, ਇਹ ਗਲਤੀ ਮੈਂ ਮੰਨਦੀ ਆ, ਪਰ ਇੱਕ ਵਾਰੀ ਇਹ ਪਤਾ ਨਹੀਂ ਕੀ ਪਾਉਣ ਲੱਗੀ ਪਈ ਸੀ, ਇਹਨਾਂ ਨੇ ਮਜ਼ਾਕ ਕੀਤਾ ਤਾਂ ਮੈਂ ਵੀ ਕਹਿਤਾ, ਮੈਂ ਕਿਹਾ ਬਾਬਾ ਇਹ ਪਾਉਣ ਵਾਲੀ ਗੱਲ ਆ ਕੋਈ ਤੇਰੀ?
ਇਹ ਚੌੜ ਘਰੇ ਵੜਿਓ।
ਬਸ ਉਸ ਤੋਂ ਬਾਅਦ
ਕਹਿ ਦਿੰਦੇ।
ਆਂਹਦਾ ਮਖੌਲ ਕਰਦੀ ਏ, ਮਜ਼ਾਕਾਂ ਕਰਦੀ ਆ।
ਵਾਕਈ ਕਰਦੀ।
ਮੈਂ ਕਿਹਾ, ਇੱਕ ਦਿਨ ਮੈਂ ਕਿਹਾ
ਇੱਕ ਵਾਰੀ ਨਹੀਂ ਕਿਹਾ, ਕਈ ਵਾਰੀ ਇਹਨੇ ਕਿਹਾ, ਆਂਹਦਾ ਮੈਂ ਝੱਲੀ ਗਿਆ।
ਹਾਂਜੀ।
ਹੈਂ?
ਇਹ ਬਾਬਾ
ਆਂਹਦਾ ਪਹਿਲਾਂ ਮੈਨੂੰ ਗੁੱਸਾ ਤਾਂ ਬੜਾ, ਲਲਟਾ ਕੇ ਮਾਰਾਂ, ਮੁੜ ਕੇ ਮੈਂ ਸ਼ਾਂਤ ਆ।
ਮਾਰੀ ਬੈਠਾ, ਤੁਰਿਆ ਜਾਂਦਾ ਨਹੀਂ, ਮੈਂ ਤਾਂ ਥੱਲੇ ਜਾਂਦਾ ਨਹੀਂ ਜਾਂਦਾ।
ਹੈਂ?
ਜਮਾਂ ਸੱਚ ਆ ਤੁਹਾਡੀ ਗੱਲ।
ਸਹੀ ਹੈ ਨਾ ਗੱਲ? ਅੱਗੇ ਚੱਲੀ ਬਾਬਾ।
ਉਹ ਫੇਰ ਫੇਰ ਵੇ ਕੁਰੜੀਆਂ।
ਜੈਕਾਰਾ ਲੱਤਾਂ ਵਾਲੀ ਮਾਂ ਦਾ, ਜੈਕਾਰਾ ਬੁਰਜਾਂ ਵਾਲੀ ਦਾ, ਜੈਕਾਰਾ ਮਸਾਣੀ। ਆਦਿ ਸ਼ਕਤੀ ਮਾਂ ਮਸਾਣੀ ਇਹਦੇ ਤੇ ਪੌਣ ਲੈਂਦੀ ਰਹੀ ਆ, ਖੇਡਦੀ ਰਹੀ ਆ। ਬੋਲ ਸੱਚੇ ਦਰਬਾਰ। ਹੁਣ ਪਿੱਛੇ ਹਟੀ ਹੋਈ ਆ, ਕਿਸੇ ਚੇਲੇ ਨੇ ਢਾਹ ਤੇ ਪਿੱਛੇ, ਨਹੀਂ ਤੇ ਇਹਨੂੰ ਜਾਈਆਂ ਪੁੱਛਾਂ ਇਹ ਕੱਢ ਦਿੰਦੀ। ਬੋਲ ਸੱਚੇ ਦਰਬਾਰ ਕੀ ਜੈ। ਕੱਢਦੀ ਨਾ, ਇਹਨਾਂ ਦੇ ਹੱਥ ਪਿੱਛੇ ਘਟਿਆ, ਮੈਂ ਆ ਗਈ। ਬੋਲ ਸੱਚੇ ਦਰਬਾਰ ਕੀ ਜੈ। ਕਹਿੰਦੀ ਨਹੀਂ ਨਾ, ਹੱਥ ਤੋਏ ਚੱਲੀ। ਸੇਵਾ ਕਰ ਦੋ, ਬਹਿ ਜਾਓ ਪਿੱਛੇ ਹੋ। ਬਾਬਾ ਆਪਣਾ ਭੱਜ ਗਿਆ।